ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਸਾਈ ਜੀ ਦਾ ਖਾਲਸਾ ਬਾਈ ਜੀ ਦੀ ਫਤਿਹ ਸੋ ਅੱਜ ਸਪੈਸ਼ਲ ਮਹਾਰਾਜ ਜੀ ਸੇ ਦਰਸ਼ਨ ਕਰਨੇ ਦਾ ਸੁਭਾਗਯ ਸਮਾਂ ਮਿਲਿਆ ਕਿ ਬਹੁਤ ਸਾਰੇ ਪੰਜਾਬ ਦੇ ਵਿੱਚ ਲੋਕ ਜੋ ਸਾਡੇ ਜੋ ਇਸ ਮਹਾਨ ਸ਼ਖੀਨ ਜੋ ਦਵਿੰਦਰ ਸ਼ਾਸਤਰੀ ਜੀ ਮਹਾਰਾਜ ਨੂੰ ਬਦਨਾਮ ਕਰਨੀਆਂ ਜੋ ਕੋਸ਼ਿਸ਼ਾਂ ਕਰਦੇ ਨੇ ਉਨਾ ਵਾਰ ਤੇ ਸਪੈਸ਼ਲ ਆਏ ਆ ਜੋ ਮਹਾਰਾਜੀ ਨੇ ਵਿਚਾਰ ਕੀਤੇ ਇੱਕ ਕਲਿੱਪ ਆ ਮਹਾਰਾਜੀ ਜੋ ਸੰਬਲ ਦਾ ਜੋ ਹਰੀ ਹਰ ਮੰਦਰ ਦਾ ਮਸਜਿਦ ਦਾ ਜੋ ਵਿਵਾਦ ਚੱਲਦਾ ਉਹਨੂੰ ਖਾਲਸਤਾਨੀ ਜਿਹੜੇ ਲੋਕ ਨੇ ਪੰਜਾਬ ਦੇ ਭੋਲੇ ਲੋਕਾਂ ਨੂੰ ਲੜਾ ਰਹੇ ਨੇ ਆਪਸ ਵਿੱਚ ਆਪਜੀ ਦੀ ਇੱਕ ਅੱਛੀ ਸ਼ਬੀ ਆ ਪੰਜਾਬ ਵਿੱਚ ਪੰਜਾਬ ਦੇ ਲੋਕ ਤੁਹਾਨੂੰ ਬਹੁਤ ਪ੍ਰੇਮ ਕਰਦੇ ਨੇ ਆਪਜੀ ਪਹਿਲਾਂ ਹਰਮੰਦਰ ਸਾਹਿਬ ਨਮਸਤਕ ਹੋ ਕੇ ਆਏ ਨੇ ਤੇ ਉੱਥੇ ਬਦਨਾਮ ਕੀਤਾ ਜਾ ਰਿਹਾ ਕਿ ਇਹ ਹਰਮੰਦਰ ਸਾਹਿਬ ਦੀ ਗੱਲ ਕਰਦੇ ਆ ਉਹ ਹਰਮੰਦਰ ਤਾਂ ਸਾਡਾ ਸਾਂਝਾ ਹੀ ਆ ਹਰ ਮੰਦਰ ਦੇ ਨਾਲ ਕੋਈ ਨਹੀਂ ਉਹ ਹਰੀ ਹਰ ਮੰਦਰ ਦੀ ਗੱਲ ਕੀਤੀ ਆ ਉਹ ਸੰਭਲ ਦੀ ਗੱਲ ਕੀਤੀ ਆ ਜਿੱਥੇ ਉਹ ਮਸਜਦ ਬਣੀਆਂ ਜਿੱਥੇ ਵੀ ਅੱਜ ਮੰਦਰ ਢਾਕੇ ਮਸਜਦਾਂ ਬਣੀਆਂ ਨੇ ਸਮਾਂ ਆ ਗਿਆ ਉੱਥੇ ਮੰਦਰ ਤਾਂ ਬਣਨੇ ਹੀ ਬੰਨੇ ਨੇ ਖੋਟ ਮੈਂ ਮੁਕਤਮਾ ਠੀਕ ਹੈ ਲੇਕਿਨ ਗੁਰੂ ਘਰਾਂ ਦੇ ਨਾਲ ਗੁਰੂ ਨੇ ਤਾਂ ਸਾਡੇ ਮੰਦਰਾਂ ਦੀ ਰੱਖਿਆ ਕਰੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਾ ਮਹਾਰਾਜ ਜੀ ਵੱਡੀਆਂ-ਵੱਡੀਆਂ ਸਟੇਜਾਂ ਤੋਂ ਗੁਣ ਗਾਉਂਦੇ ਨੇ ਗੁਰੂ ਨਾਨਕ ਸਾਹਿਬ ਦੇ ਤਾਂ ਗੁਣ ਗਾਉਂਦੇ ਨੇ ਸੋ ਇਹ ਅੱਜ ਉਹਨਾਂ ਲੋਕਾਂ ਨੂੰ ਅਸੀਂ ਜਵਾਬ ਦੇ ਰਹੇ ਹਾਂ ਕਿ ਪੰਜਾਬ ਦੇ ਲੋਕਾਂ ਦਾ ਮਾਹੌਲ ਨਾ ਖਰਾਬ ਕਰੀਏ ਲੋਕਾਂ ਨੂੰ ਆਪਸ ਵਿੱਚ ਲੜਾਈਏ ਨਾ ਸਿੱਖ ਅਤੇ ਸਨਾਤਨ ਦਾ ਜੋ ਰਿਸ਼ਤਾ ਹੈ ਇਹ ਨੋ ਮਾਸ ਦਾ ਰਿਸ਼ਤਾ ਹੈ ਸਾਡਾ ਇੱਕ ਹੀ ਖੂਨ ਹੈ ਕੋਈ ਫਰਕ ਨਹੀਂ ਆਏਗਾ ਮਾਣ ਇੱਕ ਹੀ ਹੈ ਸਾਨੂੰ ਕੋਈ ਨਹੀਂ ਤੋੜ ਸਕਦਾ ਜਿੰਨੀਆਂ ਮਾਦੀ ਚਾਲਾਂ ਚੱਲੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਦਨਾਮ ਕਰ ਲਿਆ ਕੈਨੇਡਾ ਦੇ ਵਿੱਚ ਮੰੰਦਰਾ ਨੂੰ ਤੁਸੀਂ ਬਦਨਾਮ ਕਰ ਲਿਆ ਕੁਛ ਕਰ ਲੋ ਪੰਜਾਬ ਦੇ ਲੋਕ ਇਕ ਹੈ ਅਸੀਂ ਇਕ ਹੈ ਤੇ ਅਸੀਂ ਇਕ ਹੀ ਰਹਾਂਗੇ ਬਿਲਕੁਲ ਸਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਸ਼੍ਰੀ ਰਾਮ ਜੈ ਜੈ ਬੋਲੇ ਸੋਨਹੀਵਾ ਸੋ ਸ਼੍ਰੀ ਗੁਰੂ